ਸੰਗਤ ਜੀ, ਰੱਬ ਨਾਲ ਜੋੜਨ ਵਾਲੇ ਬੰਦੇ ਨਾ ਬਹੁਤ ਘੱਟ ਹੁੰਦੇ ਆ ਤੇ ਰੱਬ ਨਾਲ ਤੋੜਨ ਵਾਲੇ ਬੰਦੇ ਬਾਹਲੇ ਹੁੰਦੇ ਆ। ਜੇ ਤੁਹਾਨੂੰ ਕੋਈ ਕਹਿ ਦੇ ਨਾ ਕਿ ਆਪਾਂ ਅੱਜ ਗੁਰਦੁਆਰਾ ਸਾਹਿਬ ਜਾਣਾ, ਅੱਜ ਮੰਦਿਰ ਜਾਣਾ, ਅੱਜ ਮਸਜਿਦ ਜਾਣਾ, ਠੀਕ ਹੈ, ਤੇ ਆਪਾਂ ਮਨ ਪੂਰਾ ਬਣਾਇਆ ਹੁੰਦਾ ਜਾਣ ਵਾਸਤੇ, ਤੇ ਜਿਹੜਾ ਰੱਬ ਤੋਂ ਤੋੜਨ ਵਾਲਾ ਬੰਦਾ ਹੁੰਦਾ ਨਾ, ਉਹ ਦੋ ਮਿੰਟ 'ਚ ਕਹਿ ਦਿੰਦਾ, ਯਾਰ ਆਪਾਂ ਐਂ ਕਰਦੇ ਆਂ, ਆਪਾਂ ਨਾ ਕੱਲ੍ਹ ਚੱਲਦੇ ਆਂ, ਅੱਜ ਅਸੀਂ ਨਾ ਕੰਮ ਹੈਗਾ ਆਪਾਂ ਨੂੰ, ਆਪਾਂ ਨੇ ਕਿਤੋਂ ਮਾਇਆ ਫੜਨੀ ਹੈ, ਆਪਾਂ ਕਿਤੇ ਗੇੜੀ ਮਾਰਨ ਚੱਲਦੇ ਆਂ, ਠੀਕ ਹੈ, ਆਪਾਂ ਫਲਾਣੇ ਕੋਲ ਚੱਲਦੇ ਆਂ, ਠੀਕ ਹੈ, ਅਸੀਂ ਕਲੱਬ ਚੱਲਦੇ ਹਾਂ, ਅਸੀਂ ਮੂਵੀ ਦੇਖਣ ਚੱਲਦੇ ਆਂ। ਐਦਾਂ ਦੇ ਲੋਕਾਂ ਕੋਲੋਂ ਬਚੋ ਤੇ ਜਿੱਥੇ ਤੁਹਾਡਾ ਮਨ ਕਰਦਾ ਹੈ ਨਾ, ਜਦ ਵੀ ਤੁਹਾਡਾ ਮਨ ਕਰਦਾ, ਰੱਬ ਕੋਲ ਜਾਣਾ, ਪਾਠ ਕਰਨਾ, ਠੀਕ ਹੈ, ਉਹਦੀ ਬੰਦਗੀ ਕਰਨੀ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨੀ, ਮੰਦਿਰ ਜਾ ਕੇ ਸੇਵਾ ਕਰਨੀ, ਮਸਜਿਦ ਜਾ ਕੇ ਸੇਵਾ ਕਰਨੀ, ਠੀਕ ਹੈ, ਆਪਣੇ ਧਰਮਾਂ ਵਿੱਚ ਪੱਕੇ ਰਹੋ ਤੇ ਆਪਣੇ ਮੁਰਸ਼ਦ ਦੀ ਹਮੇਸ਼ਾ ਸੇਵਾ ਕਰੋ, ਉਹਦੀ ਬੰਦਗੀ ਕਰੋ, ਠੀਕ ਹੈ। ਤੁਹਾਨੂੰ ਇਸੀ ਨੇ ਦੇਣਾ ਜੋ ਵੀ ਦੇਣਾ, ਤੁਹਾਨੂੰ ਇਨਸਾਨ ਨੇ ਕੁਛ ਨਹੀਂ ਦੇਣਾ।